ਜਿਸ ਤਰ੍ਹਾਂ ਪਾਰਟੀ ਦਾ ਗ੍ਰਾਫ ਲਗਾਤਾਰ ਨਿਰੰਤਰ ਹੇਠਾਂ ਜਾ ਰਿਹਾ, ਜਗਤਾਰ ਜੀ, ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਆਪਣੀ ਹੋਂਦ ਬਚਾਉਣ ਦੇ ਵਿੱਚ ਕਿੰਨੀ ਕੁ ਤਾਕਤ ਜਿਹੜੀ ਉਹ ਲਾਣੀ ਪੈ ਸਕਦੀ?
ਤਾਕਤ ਜੇ ਪਾਰਟੀ ਦੇ ਵਿੱਚ ਹੋਏਗੀ, ਉਹ ਤਾਂ ਹੀ ਲੱਗੇਗੀ ਉਸ ਪਾਰਟੀ ਦੀ ਲੀਡਰਸ਼ਿਪ ਤੇ।
ਹੂੰ
ਲੋਕਾਂ ਦਾ ਭਰੋਸਾ ਉੱਠ ਜਾਏ ਤੇ ਫਿਰ ਉਹ ਤਾਕਤ ਨਹੀਂ ਆਇਆ ਕਰਦੀ।
ਹੂੰ ਅਕਾਲੀ ਦਲ ਦੇ ਵਿੱਚ ਲਗਾਤਾਰ ਬਾਗੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ ਕਿ ਪਾਰਟੀ ਕਿਉਂ ਹਾਸ਼ੀਏ ਵੱਲ ਵੱਧਦੀ ਹੋਈ ਦਿਖਾਈ ਦੇ ਰਹੀ ਹੈ?
ਇਹ ਵੀਹ ਸੌ ਸਤਾਰਾਂ ਦੀ ਇਲੈਕਸ਼ਨ ਦੇ ਵੇਲੇ ਸਾਹਮਣੇ ਆਉਣੀ ਸ਼ੁਰੂ ਹੋ ਗਈ। ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਦਸ ਕੈਂਡੀਡੇਟਸ ਦੀ ਸਿਕਿਉਰਿਟੀ ਹੀ ਜ਼ਬਤ ਹੋਣੀ, ਇਹ ਇਤਿਹਾਸ ਆਪਣੇ ਆਪ ਦੇ ਵਿੱਚ।
ਹੂੰ ਜ਼ਬਤ ਹੋ ਗਈ। ਹੂੰ ਹੂੰ
ਤੇ ਇਹਦੇ ਬਾਰੇ ਹੁਣ ਜਿਹੜੀ ਇਹਨਾਂ ਦੀ ਮੀਟਿੰਗ ਵੀ ਹੋਈ ਹੈ,
ਬਿਲਕੁਲ। ਜੇਕਰ ਅਸਤੀਫਾ ਨਹੀਂ ਦਿੰਦੇ ਤਾਂ ਕੀ ਹੋਏਗਾ, ਜੇ ਅਸਤੀਫਾ ਦੇ ਦਿੰਦੇ ਆ ਤੇ ਫਿਰ ਕੀ ਹੋਏਗਾ?
ਜੇ ਰਿਕਾਰਡ ਤੇ ਮੰਗ ਹੀ ਕਿਸੇ ਨੇ ਨਹੀਂ ਕੀਤੀ ਫਿਰ ਤਾਂ ਆਪਾਂ
ਪਰ ਬਾਗੀ ਸੁਰ ਜਿੰਨੇ ਵੀ ਹੋਏ ਆ, ਭਾਵੇਂ ਸੁਖਦੇਵ ਢੀਂਡਸਾ ਹੋਏ ਨੇ ਅਕਾਲੀ ਦਲ ਛੱਡਣ ਤੋਂ ਪਹਿਲਾਂ ਜਾਂ ਫਿਰ ਹੁਣ ਵਾਪਸ ਆਉਣ ਤੋਂ ਬਾਅਦ, ਉਹ ਕਈ ਦਫਾ ਅਜਿਹਾ ਕਹਿ ਚੁੱਕੇ ਨੇ।
ਇਹਨਾਂ ਦੇ ਵੀ ਤਾਂ ਜਵਾਬਦੇਹੀ ਹੋਣੀ ਚਾਹੀਦੀ ਹੈ ਨਾ, ਜਿਹੜੇ ਮੰਗ ਰਹੇ ਹੋਣ ਇਹਨਾਂ ਦਾ ਕੋਈ ਅਖਲਾਕੀ ਕੋਈ ਪੱਧਰ ਹੈ ਕਿ ਨਹੀਂ।
ਹੂੰ ਹੂੰ ਸੁਖਬੀਰ ਸਿੰਘ ਬਾਦਲ ਆਪਣੇ ਬਾਪ ਦੇ ਰਾਹ ਤੇ ਨਹੀਂ ਚੱਲ ਰਹੇ।
ਤੇ ਸੁਖਬੀਰ ਸਿੰਘ ਬਾਦਲ ਨੇ ਆ ਮੀਟ ਕੋਰ ਕਮੇਟੀ ਦੀ ਮੀਟਿੰਗ 'ਚ ਕਿਹਾ, ਮੈਂ ਦੋ ਤਿੰਨ ਵਾਰੀ ਗਿਆ ਘਰ, ਇਹ ਕਮੈਂਟ ਆਇਆ ਸੀਗਾ ਇੱਕ ਲੀਡਰ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ, ਕਹਿੰਦੇ ਵੀ ਲੋਕ ਇਹ ਕਹਿ ਰਹੇ ਆ ਕਿ ਜਿਹੜਾ ਬੰਦਾ ਆਪਣੀ ਭੈਣ ਦਾ ਨਹੀਂ ਹੋਇਆ ਉਹ ਸਾਡਾ ਕੀ ਹੋਏਗਾ।
ਜਿਹੜੇ ਅਰੈਸਟ ਕੀਤੇ ਹੋਏ ਆ ਸਾਡੇ ਸਿੱਖ ਆਗੂ ਨੇ, ਜਿਨ੍ਹਾਂ ਨੂੰ ਖਾੜਕੂਵਾਦ ਦੇ ਵਿੱਚ ਵੀ ਗਿਣਿਆ ਜਾਂਦਾ, ਉਹਨਾਂ ਦੇ ਉਹਨਾਂ ਨੇ ਸਹਿਮਤੀ ਜਤਾ ਦਿੱਤੀ ਕਿ ਸਰਕਾਰ ਦੇ ਨਾਲ ਅਸੀਂ ਗੱਲਬਾਤ ਕਰਕੇ ਉਹਨਾਂ ਨੂੰ ਰਿਹਾਈ ਦੇਣ ਦੇ ਵਿੱਚ ਮਦਦਗਾਰ ਸਾਬਤ।
ਉਹ ਜਿਹੜਾ ਨੈਰੇਟਿਵ ਇਹ ਬਣਾਇਆ ਜਾ ਰਿਹਾ ਵੀ ਇਹਨਾਂ ਦੀ ਟਰਮ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਜੀ, ਇਹਨਾਂ ਨੂੰ ਰਿਲੀਜ਼ ਕਰੋ, ਸਜ਼ਾ ਕਿਸੇ ਦੀ ਪੂਰੀ ਨਹੀਂ ਹੋਈ।
ਹੂੰ ਉਹ ਕਿਵੇਂ?
ਉਹ ਤਾਂ ਉਹਨਾਂ ਦੇ ਉਹਨਾਂ ਦੇ ਵਕੀਲ ਨੂੰ ਪੁੱਛ ਲਓ, ਜਿਹੜੇ ਉਹਨਾਂ ਦੇ ਵਕੀਲ ਹੈਗੇ, ਉਹ ਤੁਹਾਨੂੰ ਸਾਰਾ ਸਮਝਾ ਦੇਣਗੇ ਵੀ ਜੇ ਸਜ਼ਾ ਨਹੀਂ ਪੂਰੀ ਹੋਈ।
ਹੂੰ ਰਾਮ ਰਹੀਮ ਨੂੰ ਮਾਫੀ ਦੇਣਾ ਅਕਾਲੀ ਦਲ ਵਾਸਤੇ ਸਭ ਤੋਂ ਵੱਡੀ ਇੱਕ ਗਲੇ ਦੀ ਹੱਡੀ ਜਿਹੜਾ ਬਣਦਾ ਰਿਹਾ।
ਨਹੀਂ, ਜੇ ਪਾਰਟੀ ਦਾ ਇਹ ਹਾਲ ਹੋਇਆ ਓਵਰ ਦੀ ਈਅਰ, ਤੇ ਇੱਕ ਵੱਡਾ ਫੈਕਟਰ ਇਹ ਸੀਗਾ, ਉਹ ਗਲਤੀ ਹੋਈ ਹੈ ਤੇ ਉਹ ਗਲਤੀ ਨੂੰ ਮੰਨਣਾ ਚਾਹੀਦਾ।
ਹੂੰ ਪੰਥ ਦੀ ਨੁਮਾਇੰਦਗੀ ਕਰਨ ਦੇ ਲਈ ਇੱਕ ਪੰਥਕ ਪਾਰਟੀ ਦਾ ਹੋਣਾ ਬੇਹੱਦ ਲਾਜ਼ਮੀ ਹੁੰਦਾ ਹੈ। ਪੰਜਾਬ ਦੀ ਪੰਥਕ ਪਾਰਟੀ ਅਕਾਲੀ ਦਲ ਕਹਾਉਂਦੀ ਹੈ, ਪਰ ਉੱਨੀ ਸੌ ਵੀਹ ਦੇ ਵਿੱਚ ਜਿਹੜੀ ਪਾਰਟੀ ਹੋਂਦ ਵਿੱਚ ਆਈ ਸੀ, ਯਾਨੀ ਕਿ ਅਕਾਲੀ ਦਲ, ਉਸ ਨੂੰ ਹੁਣ ਸੇਨ ਲੱਗਦੀ ਹੋਈ ਦਿਖਾਈ ਦੇ ਰਹੀ ਹੈ। ਲਗਾਤਾਰ ਪਾਰਟੀ ਦੇ ਵਿੱਚ ਬਗਾਵਤੀ ਸੁਰ ਉੱਠਦੇ ਹੋਏ ਦਿਖਾਈ ਦੇ ਰਹੇ ਨੇ। ਕੀ ਹੈ ਇਸ ਦੀ ਵਜ੍ਹਾ? ਇਸ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਹੈ ਸੀਨੀਅਰ ਜਰਨਲਿਸਟ ਜਗਤਾਰ ਸਿੰਘ ਜੀ। ਜਗਤਾਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਅਕਾਲੀ ਦਲ ਦੇ ਵਿੱਚ ਲਗਾਤਾਰ ਬਾਗੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਦੀ ਹੁਣ ਰਿਪੋਰਟ ਆਈ ਹੈ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਨਤੀਜੇ ਆਏ ਨੇ, ਪਾਰਟੀ ਦੇ ਵਿੱਚ ਬਗਾਵਤੀ ਸੁਰ ਜਿਹੜੇ ਉੱਠਦੇ ਦਿਖਾਈ ਦੇ ਰਹੇ ਨੇ। ਕੀ ਕਹਿਣਾ ਚਾਹੋਗੇ, ਪਾਰਟੀ ਕਿਉਂ ਹਾਸ਼ੀਏ ਵੱਲ ਵੱਧਦੀ ਹੋਈ ਦਿਖਾਈ ਦੇ ਰਹੀ ਹੈ?
ਜਿਹੜੀ ਪਾਰਟੀ ਦੀ ਗਿਰਾਵਟ ਹੈ
ਹੂੰ
ਇਹ ਵੀਹ ਸੌ ਸਤਾਰਾਂ ਦੀ ਇਲੈਕਸ਼ਨ ਦੇ ਵੇਲੇ ਸਾਹਮਣੇ ਆਉਣੀ ਸ਼ੁਰੂ ਹੋ ਗਈ ਸੀ।
ਜੀ।
ਕਾਰਨ ਤਾਂ ਨੈਚੁਰਲੀ ਪੁਰਾਣੇ ਹੁੰਦੇ ਆ, ਤੇ ਸਤਾਰਾਂ ਦੇ ਵਿੱਚ
ਹੂੰ
ਸ਼੍ਰੋਮਣੀ ਅਕਾਲੀ ਦਲ ਮੇਨ ਆਪੋਜੀਸ਼ਨ ਵੀ ਨਹੀਂ ਸੀ ਬਣ ਸਕਿਆ ਤੇ ਉਹ ਜਗ੍ਹਾ ਲੈ ਲਈ ਸੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਤੀਜੇ ਨੰਬਰ ਤੇ ਸੀ।
ਨਹੀਂ ਬਣੀ ਸੀ। ਜੀ। ਹੂੰ
ਉਸ ਤੋਂ ਬਾਅਦ ਲਗਾਤਾਰ ਗਿਰਾਵਟ ਹੈ
ਹੂੰ
ਤੇ ਹੁਣ ਆਪਾਂ ਲੋਕ ਸਭਾ ਦੇ ਵਿੱਚ ਵੀ, ਆਪਣੇ ਪਿਛਲੇ ਅਸੈਂਬਲੀ ਇਲੈਕਸ਼ਨ ਦੇ ਵਿੱਚ ਵੀ ਸੀਟਾਂ ਤਾਂ ਇਹਨਾਂ ਕੋਲ ਤਿੰਨ ਰਹਿ ਗਈਆਂ ਸਾਰੀਆਂ।
ਹੂੰ ਹੂੰ
ਲੋਕ ਸਭਾ ਦੇ ਵਿੱਚ ਸੀਟ ਦੋ ਤੋਂ ਇੱਕ ਰਹਿ ਗਈ।
ਇੱਕ ਰਹਿ ਗਈ। ਹੂੰ
ਇਹ ਵੈਸੇ ਆਪਣੇ ਆਪ ਦੇ ਵਿੱਚ ਸਫਲਤਾ ਹੈ ਬਾਦਲ ਪਰਿਵਾਰ ਦੀ ਕਿ ਆਪਣੀ ਜੱਦੀ ਸੀਟ ਉਹ ਬਚਾ ਗਏ।
ਹੂੰ ਹੂੰ
ਲੇਕਿਨ ਜਿਹੜਾ ਦੂਸਰਾ ਪਹਿਲੂ ਹੈ, ਇਹ ਇਹਨਾਂ ਨੇ ਦਸ ਕੈਂਡੀਡੇਟਸ ਦੀ ਸਿਕਿਉਰਿਟੀ ਇੱਕ ਨਾਰਮਲ ਇਲੈਕਸ਼ਨ ਦੇ ਵਿੱਚ ਜ਼ਬਤ ਹੋ ਗਈ।
ਹੂੰ ਹੂੰ
ਮੈਂ ਨੜਿਨਵੇਂ ਦਾ ਰੈਫਰੈਂਸ ਤਾਂ ਨਹੀਂ ਦਿੰਦਾ ਕਿ ਉਹ ਇਲੈਕਸ਼ਨ ਨਾਰਮਲ ਟਾਈਮ ਤੇ ਨਹੀਂ ਸੀ, ਉਹ ਖਾੜਕੂਵਾਦ ਦਾ ਜ਼ਮਾਨਾ ਸੀ।
ਹੂੰ ਬਿਲਕੁਲ।
ਉੱਥੇ ਲੋਕਾਂ ਨੇ ਖਾੜਕੂ ਜਿਹੜੇ ਵਾਦ ਦੇ ਨਾਲ ਸੰਬੰਧਿਤ ਕੈਂਡੀਡੇਟ ਸੀਗੇ ਉਹਨਾਂ ਨੂੰ ਵੋਟ ਪਾਈ ਸੀ।
ਹੂੰ ਬਿਲਕੁਲ।
ਹੁਣ ਇਹ ਇਲੈਕਸ਼ਨ ਨਾਰਮਲ ਸੀ। ਨਾਰਮਲ ਇਲੈਕਸ਼ਨ 'ਚ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਦਸ ਕੈਂਡੀਡੇਟਸ ਦੀ ਸਿਕਿਉਰਿਟੀ ਹੀ ਜ਼ਬਤ ਹੋਣੀ, ਇਹ ਇਤਿਹਾਸ ਆਪਣੇ ਆਪ ਦੇ ਵਿੱਚ।
ਹੂੰ ਜ਼ਬਤ ਹੋ ਗਈ। ਹੂੰ ਹੂੰ
ਤੇ ਇਹਦੇ ਬਾਰੇ ਹੁਣ ਜਿਹੜੀ ਇਹਨਾਂ ਦੀ ਮੀਟਿੰਗ ਵੀ ਹੋਈ ਹੈ, ਮੈਨੂੰ ਉਹਦੇ ਵਿੱਚ ਕੋਈ ਕੰਕਰੀਟ ਗੱਲ ਉੱਭਰਦੀ ਸਾਹਮਣੇ ਨਜ਼ਰ ਨਹੀਂ ਆਉਂਦੀ।
ਬਿਲਕੁਲ। ਜੀ, ਜਿਸ ਤਰ੍ਹਾਂ ਪਾਰਟੀ ਦਾ ਗ੍ਰਾਫ ਲਗਾਤਾਰ ਨਿਰੰਤਰ ਹੇਠਾਂ ਜਾ ਰਿਹਾ, ਜਗਤਾਰ ਜੀ, ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਆਪਣੀ ਹੋਂਦ ਬਚਾਉਣ ਦੇ ਵਿੱਚ ਕਿੰਨੀ ਕੁ ਤਾਕਤ ਜਿਹੜੀ ਉਹ ਲਾਣੀ ਪੈ ਸਕਦੀ ਹੈ?
ਤਾਕਤ ਜੇ ਪਾਰਟੀ ਦੇ ਵਿੱਚ ਹੋਏਗੀ ਉਹ ਤਾਂ ਹੀ ਲੱਗੇਗੀ।
ਹੂੰ
ਸਮੱਸਿਆ ਤਾਕਤ ਦੀ ਨਹੀਂ ਹੈ।
ਹੂੰ
ਤਾ ਤਾਕਤ ਤਾਂ ਹਮੇਸ਼ਾ ਹੀ ਲੋਕਾਂ ਦੇ ਵਿੱਚੋਂ ਆਉਂਦੀ ਹੈ
ਬਿਲਕੁਲ।
ਤੇ ਜੇ ਉਸ ਪਾਰਟੀ ਦੀ ਲੀਡਰਸ਼ਿਪ ਤੇ ਲੋਕਾਂ ਦਾ ਭਰੋਸਾ ਉੱਠ ਜਾਏ ਤੇ ਫਿਰ ਉਹ ਤਾਕਤ ਨਹੀਂ ਆਇਆ ਕਰਦੀ।
ਹੂੰ ਹੂੰ ਬਿਲਕੁਲ।
ਇਹਨਾਂ ਦੀ ਸਮੱਸਿਆ ਇਹ ਹੈ ਕਿ ਲੋਕ ਹੁਣ ਇਸ ਲੀਡਰਸ਼ਿਪ ਤੇ ਭਰੋਸਾ ਨਹੀਂ ਕਰਦੇ।
ਹੂੰ ਨਹੀਂ ਕਰਦੇ।
ਜੇ ਲੀਡਰਸ਼ਿਪ ਤੇ ਭਰੋਸਾ ਨਹੀਂ ਕਰਦੇ ਤੇ ਫਿਰ ਇਹ ਇਸ਼ੂ ਬਹੁਤ ਵੱਡਾ ਹੈ।
ਇਹ ਜੀ, ਪਾਰਟੀ ਦੇ ਆਪਣੇ ਹੀ ਆਗੂ ਪਾਰਟੀ ਪ੍ਰਧਾਨ ਦੇ ਖਿਲਾਫ ਹੋ ਰਹੇ ਨੇ ਜਾਂ ਫਿਰ ਕਹਿ ਲਈਏ ਖਿਲਾਫ ਨਹੀਂ ਹੋ ਰਹੇ ਤੇ ਕਈ ਅਜਿਹੀਆਂ ਮੰਗਾਂ ਮੰਗ ਰਹੇ ਨੇ ਜੋ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵੀ ਪੱਖੋਂ ਰਾਸ ਨਹੀਂ ਆ ਰਹੀ। ਬੇਸ਼ੱਕ ਉਹ ਪਾਰਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣਾ ਹੋਵੇ, ਪੰਜ ਪ੍ਰਧਾਨਗੀ ਵਾਲੀ ਇੱਕ ਕਮੇਟੀ ਬਣਾਉਣੀ ਹੋਵੇ ਜਿਹੜੀ ਚੌਦਾਂ ਦਸੰਬਰ ਦੋ ਹਜ਼ਾਰ ਤੱਕ ਸਾਰੇ ਫੈਸਲੇ ਲਵੇ, ਬੇਸ਼ੱਕ ਉਸ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਹੋਣ, ਪਰ ਫਿਰ ਵੀ ਮਨਪ੍ਰੀਤ ਇਆਲੀ ਨੇ ਵੀ ਜਿਹੜਾ ਤੁਸੀਂ ਦੱਸੋ ਇਸ ਤਰ੍ਹਾਂ ਦੇ Facebook ਤੇ ਪੋਸਟ ਕੀਤੀਆਂ ਨੇ, ਚਰਨਜੀਤ ਬਰਾੜ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜਿਹੜੀ ਡੇਰਾ ਮੁਖੀ ਨੂੰ ਮੁਆਫੀ ਦੇਣੀ ਸੀ ਉਸ ਦੀ ਘਾਟ ਜਿਹੜੀ ਹੈ ਜਾਂ ਫਿਰ ਉਸ ਦਾ ਅਸਰ ਪਾਰਟੀ ਨੂੰ ਝੱਲਣਾ ਪੈ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਅਜਿਹੇ ਸਿਨੈਰੀਓ ਨੂੰ?
ਜਾਂ ਜਿਹੜੀ ਤੁਸੀਂ ਪੰਜ ਪ੍ਰਧਾਨਾਂ ਦੀ ਗੱਲ ਕੀਤੀ ਹੈ, ਜਿਹੜੇ ਕਰਨ ਵਾਲੇ ਲੋਕ ਕੌਣ ਹੈਗੇ?
ਹੂੰ ਠੀਕ ਹੈ, ਤੇ ਜੇ ਸੁਖਬੀਰ ਸਿੰਘ ਬਾਦਲ ਤੋਂ ਵੱਖ-ਵੱਖ ਆਗੂ ਹੀ ਜਿਹੜੇ ਅਸਤੀਫੇ ਦੀ ਮੰਗ ਕਰ ਰਹੇ ਨੇ, ਅਜਿਹੇ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਜੇਕਰ ਅਸਤੀਫਾ ਨਹੀਂ ਦਿੰਦੇ ਤਾਂ ਕੀ ਹੋਏਗਾ, ਜੇ ਅਸਤੀਫਾ ਦੇ ਦਿੰਦੇ ਆ ਤੇ ਫਿਰ ਕੀ ਹੋਏਗਾ?
ਨਹੀਂ, ਦੇਖੋ, ਅਸਤੀਫੇ ਦੀ ਮੰਗ ਸਿੱਧੀ ਨਹੀਂ ਕੀਤੀ ਕਿਸੇ ਨੇ ਵੀ ਇਸ ਮੀਟਿੰਗ ਦੇ ਵਿੱਚ ਵੀ।
ਹੂੰ
ਤੁਸੀਂ ਦੱਸ ਦਿਓ ਵੀ ਰਿਕਾਰਡ ਤੇ ਕਿਹਨੇ ਮੰਗ ਕੀਤੀ ਹੈ?
ਹੂੰ
ਕੋਈ ਨਹੀਂ ਹੈ। ਜੇ ਰਿਕਾਰਡ ਤੇ ਮੰਗ ਹੀ ਕਿਸੇ ਨੇ ਨਹੀਂ ਕੀਤੀ ਫਿਰ ਤਾਂ ਆਪਾਂ
ਪਰ ਬਾਗੀ ਸੁਰ ਜਿੰਨੇ ਵੀ ਹੋਏ ਆ, ਭਾਵੇਂ ਸੁਖਦੇਵ ਢੀਂਡਸਾ ਹੋਏ ਨੇ ਅਕਾਲੀ ਦਲ ਛੱਡਣ ਤੋਂ ਪਹਿਲਾਂ ਜਾਂ ਫਿਰ ਹੁਣ ਵਾਪਸ ਆਉਣ ਤੋਂ ਬਾਅਦ, ਉਹ ਕਈ ਦਫਾ ਅਜਿਹਾ ਕਹਿ ਚੁੱਕੇ ਨੇ।
ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਸਰਪ੍ਰਸਤ ਹੈਗੇ ਸੀ।
ਹੂੰ।
ਤੇ ਜਦੋਂ ਪਾਰਟੀ ਦੀ ਨਮੋਸ਼ੀਜਨਕ ਹਾਰ ਹੋਈ ਸੀਗੀ, ਇਹਨਾਂ ਨੂੰ ਕੋਰ ਕਮੇਟੀ ਦੀ ਮੀਟਿੰਗ ਬੁਲਾਉਣ ਤੋਂ ਕਿਹਨੇ ਰੋਕਿਆ ਸੀ?
ਹੂੰ। ਹੂੰ।
ਕਿ ਇਹਨਾਂ ਨੇ ਮੀਟਿੰਗ ਬੁਲਾਈ ਪਾਰਟੀ ਦੀ ਵੀ ਆਪਾਂ ਡਿਸਕਸ ਕਰੀਏ?
ਹੂੰ।
ਮੈਨੂੰ ਇੱਕ ਸਟੇਟਮੈਂਟ ਦਿਖਾ ਦਿਓ।
ਹੂੰ।
ਇਹ ਤਾਂ ਵੀਹ ਸੌ ਸਤਾਰਾਂ ਦੇ ਵਿੱਚ ਵੀ ਇਹੀ ਗੱਲ ਲੈ ਕੇ ਪਾਰਟੀ 'ਚੋਂ ਬਾਹਰ ਆਏ ਸੀਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ, ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਹੂੰ। ਹੂੰ। ਹੂੰ।
ਤੇ ਫਿਰ ਮੁੜ ਕੇ ਵਾਪਸ ਕਿਉਂ ਚਲੇ ਗਏ ਸੀ? ਸੁਖਬੀਰ ਸਿੰਘ ਬਾਦਲ ਤਾਂ ਉਸੇ ਥਾਂ 'ਤੇ ਬੈਠੇ ਸੀਗੇ।
ਹੂੰ।
ਇਹਨਾਂ ਦੇ ਵੀ ਤਾਂ ਜਵਾਬਦੇਹੀ ਹੋਣੀ ਚਾਹੀਦੀ ਹੈ ਨਾ, ਜਿਹੜੇ ਮੰਗ ਰਹੇ ਹੋਣ, ਇਹਨਾਂ ਦਾ ਕੋਈ ਅਖਲਾਕੀ ਕੋਈ ਪੱਧਰ ਹੈ ਕਿ ਨਹੀਂ?
ਹੂੰ। ਹੂੰ। ਹੂੰ।
ਕਦੇ ਇੱਧਰ ਕਦੇ ਉੱਧਰ, ਇਸ ਤਰ੍ਹਾਂ ਤਾਂ ਕਾਲੀ ਸਿਆਸਤ ਨਹੀਂ ਚੱਲਦੀ ਹੁੰਦੀ।
ਨਹੀਂ ਚੱਲਦੀ ਸੀ।
ਜਦੋਂ ਤੁਹਾਡੇ ਆਪਣੇ ਬੱਚਿਆਂ ਦੇ ਫਿਊਚਰ ਦੀ ਗੱਲ ਹੁੰਦੀ ਹੈ, ਤੁਸੀਂ ਫਿਰ ਵਾਪਸ ਸੁਖਬੀਰ ਸਿੰਘ ਬਾਦਲ ਕੋਲੇ ਚਲੇ ਜਾਂਦੇ ਆ।
ਹੂੰ। ਹੂੰ।
ਜੇ ਉੱਥੋਂ ਟਿਕਟ ਨਹੀਂ ਮਿਲਦੀ, ਤੁਸੀਂ ਫਿਰ ਖਿਲਾਫ ਹੋ ਜਾਂਦੇ ਆ।
ਹੂੰ। ਹੂੰ। ਬਿਲਕੁਲ।
ਜੇ ਇਹਨਾਂ ਦਾ ਲੈਵਲ ਇੰਨਾ ਕਿ ਇਹ ਸਾਰੀ, ਮੈਂ ਇਹਨਾਂ ਬਾਰੇ ਹੋਰ ਕੀ ਕਮੈਂਟ ਕਰ ਸਕਦਾ?
ਹੂੰ। ਹੂੰ।
ਸੋ ਇਹਨਾਂ ਦੀ ਜਿਹੜੇ ਅਖਲਾਕੀ ਜਿਹੜੀ ਤਾਕਤ ਹੁੰਦੀ ਹੈ, ਉਹ ਇਹਨਾਂ ਦੀ ਮੰਗ ਦੇ ਵਿੱਚ ਹੈ ਨਹੀਂ ਗੀ।
ਹੂੰ। ਪਰ ਕਈ ਅਜਿਹੇ ਆਗੂ ਨੇ ਜਿਹੜੇ ਪਾਰਟੀ ਦੇ ਵਿੱਚ ਰਹਿੰਦੇ ਨੇ, ਜਦ ਕੋਈ ਸੁਝਾਅ ਦਿੰਦੇ ਸੁਖਬੀਰ ਸਿੰਘ ਬਾਦਲ ਨੂੰ ਸੁਝਾਅ ਨਹੀਂ ਚੰਗਾ ਲੱਗਦਾ, ਜਾਂ ਫਿਰ ਜਦੋਂ ਸੱਚ ਬੋਲਣ ਦੀ ਕੋਸ਼ਿਸ਼ ਕਰਦੇ ਨੇ ਉਹ ਆਗੂ, ਤਾਂ ਸੁਖਬੀਰ ਸਿੰਘ ਬਾਦਲ ਹੋਣੀ ਜਾਂ ਫਿਰ ਅਕਾਲੀ ਦਲ ਦੇ ਪ੍ਰਧਾਨ ਨੂੰ ਹੌਲੀ ਹੌਲੀ ਸਾਈਡ ਤੇ ਕਰਨਾ ਸ਼ੁਰੂ ਕਰ ਦਿੰਦੇ ਨੇ। ਸਿਕੰਦਰ ਸਿੰਘ ਮਲੂਕਾ ਲੈ ਲਓ ਤੁਸੀਂ, ਢੀਂਡਸੇ ਹੋਣਾ ਦੀ ਅਸੀਂ ਗੱਲ ਕਰ ਰਹੇ ਹਾਂ ਉਹ ਲੈ ਲਓ, ਅਜਿਹੀਆਂ ਕਈ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕੀ ਆਪਣੇ ਆਪ ਦੇ ਵਿੱਚ?
ਇਹ ਜਿਹੜੇ ਮਲੂਕੇ, ਸਿਕੰਦਰ ਸਿੰਘ ਮਲੂਕਾ ਦਾ ਨਾਂ ਲਿਆ, ਸਭ ਤੋਂ ਲਾਇਲ ਲੋਕ ਤਾਂ ਇਹ ਸੀਗੇ ਪਾਰਟੀ ਦੇ ਵਿੱਚ।
ਹੂੰ।
ਕਿਤੇ ਕੋਈ ਨਿੱਜੀ ਕੋਈ ਗੱਲ ਹੋਈ ਹੋਣੀ ਹੈ, ਪਾਰਟੀ ਸਿਧਾਂਤ ਦੇ ਪੱਧਰ 'ਤੇ ਕੋਈ ਗੱਲ ਹੋਈ ਹੋਵੇ, ਉਹ ਤਾਂ ਕਦੇ ਇਹਨਾਂ ਨੇ ਕੀਤੀ ਨਹੀਂ, ਹੁਣ ਵੀ ਨਹੀਂ ਕੀਤੀ ਨਾ।
ਹੂੰ।
ਜਦੋਂ ਆਰਾਮ ਨਾਲ ਬੈਠੇ ਹੈ, ਜਾਂ ਤਾਂ ਸਿਧਾਂਤਕ ਗੱਲ ਕੀ ਕੀਤੀ ਉਹ ਵੀ ਸਾਫ ਸਿਧਾਂਤ ਪਾਰਟੀ ਦਾ ਗਲਤ ਹੈ।
ਹੂੰ। ਹੂੰ।
ਤੁਸੀਂ ਤਾਂ ਲਗਾਤਾਰ ਨਾਲ ਸੀ, ਤੁਸੀਂ ਫਾਇਦੇ ਉਠਾਏ ਹੈ ਹੁਣ ਤੱਕ।
ਹੂੰ।
ਜਿਨ੍ਹਾਂ ਸਿਧਾਂਤਾਂ 'ਤੇ ਪਾਰਟੀ ਚੱਲ ਰਹੀ ਸੀਗੀ, ਉਹਨਾਂ ਦੇ ਫਾਇਦੇ ਤਾਂ ਇਹਨਾਂ ਲੋਕਾਂ ਨੇ ਉਠਾਏ ਹੈ ਨਾ।
ਹੂੰ।
ਸੋ ਇਹਨਾਂ ਜਿਹੜੀ ਗੱਲ ਮੈਂ ਕਹਿ ਰਿਹਾ ਵੀ ਅਖਲਾਕੀ ਪੱਧਰ 'ਤੇ ਇਹਨਾਂ ਦਾ ਹੱਕ ਹੀ ਹੈ ਨਹੀਂ ਕਿਸੇ ਗੱਲ ਦਾ ਜੀ।
ਹੂੰ।
ਹੁਣ ਇਹ ਦੱਸ ਦੇਣ ਵੀ ਇਹਨਾਂ ਦਾ ਡਿਫਰੈਂਸ ਤਾਂ ਆਇਆ ਸੀ ਕਿ ਮੌੜ ਮੰਡੀ ਤੋਂ ਟਿਕਟ ਨਹੀਂ ਮਿਲੀ, ਇਹਦਾ ਸਿਧਾਂਤ ਨਾਲ ਕੋਈ ਤਾਲੁਕ ਨਹੀਂ,
ਹੂੰ। ਹੂੰ। ਠੀਕ ਹੈ।
ਨਿੱਜੀ ਹੈ, ਬਿਲਕੁਲ ਨਿੱਜੀ। ਜੇ ਤੁਹਾਡੇ ਆਪਣੇ ਸਵਾਰਥ ਹੈਗੇ ਹੈ, ਫਿਰ ਤੁਸੀਂ ਉਸ ਖੁੱਲ੍ਹ ਕੇ ਗੱਲ ਕਰੋ ਵੀ ਸਾਡਾ ਨਿੱਜੀ ਸਵਾਰਥ ਹੈ।
ਹਾਂ। ਹੂੰ। ਲਗਾਤਾਰ ਤਾਂ ਅਸੀਂ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕੀਤੀ, ਪਰਮਿੰਦਰ ਢੀਂਡਸਾ ਦੀ ਗੱਲ ਕੀਤੀ, ਭਾਈ ਮਨਜੀਤ ਸਿੰਘ ਹੋਣੀ ਉਹ ਵੀ ਪਾਰਟੀ ਨੂੰ ਛੱਡ ਗਏ। ਮਨਪ੍ਰੀਤ ਅਯਾਲੀ ਨੇ ਕਿਹਾ ਜਦੋਂ ਤੱਕ ਝੁੰਦਾ ਕਮੇਟੀ ਅਸੀਂ ਲਾਗੂ ਨਹੀਂ ਕਰ ਦਿੰਦੇ ਉਹ ਸੁਖਬੀਰ ਸਿੰਘ ਬਾਦਲ ਹੋਣੀ, ਉਦੋਂ ਤੱਕ ਉਹ ਪਾਰਟੀ ਦੀਆਂ ਗਤੀਵਿਧੀਆਂ ਤੋਂ ਦੂਰ ਰਹਿਣਗੇ। ਇਸ ਦੀ ਕੀ ਵਜ੍ਹਾ ਮੰਨਦੇ ਹੋ?
ਨਹੀਂ, ਉਹ ਬਿਲਕੁਲ ਠੀਕ ਹੈ।
ਹੂੰ।
ਮਨਪ੍ਰੀਤ ਅਯਾਲੀ ਪਾਰਟੀ ਦੀ ਜਿਹੜੀ ਅਸੈਂਬਲੀ ਗਰੁੱਪ ਹੈ ਉਹਦੇ ਨੇਤਾ ਹੈ, ਅਤੇ ਉਹਦਾ ਜਿਹੜਾ ਸਟ੍ਰੈਚਰ ਹੁੰਦਾ ਹੈ ਉਹ ਵੱਡਾ ਹੁੰਦਾ ਹੈ।
ਹੂੰ। ਹੂੰ।
ਉਹਨੂੰ ਇੱਕ ਮਿੰਟ, ਮੈਂ ਉੱਥੇ ਹੀ ਆ ਰਿਹਾ।
ਝੁੰਦਾ ਕਮੇਟੀ ਬਾਰੇ ਜੀ। ਹੂੰ।
ਅਤੇ ਜੇ ਉਹਨਾਂ ਨੇ ਗੱਲ ਕੀਤੀ, ਉਹਦੇ 'ਚ ਵਜਨ ਹੈ।
ਹੂੰ।
ਪਹਿਲੀ ਗੱਲ ਤਾਂ ਕਿ ਝੁੰਦਾ ਕਮੇਟੀ ਦੀ ਰਿਪੋਰਟ ਕਿੱਥੇ ਆ?
ਹੂੰ। ਬਣਾਉਣ ਵਾਲੇ ਸੁਖਬੀਰ ਬਾਦਲ, ਬਣਾਉਣ ਵਾਲੇ ਸੁਖਬੀਰ ਬਾਦਲ ਸੀ ਉਦੋਂ।
ਹਾਂਜੀ, ਨਹੀਂ, ਕਮੇਟੀ ਬਣੀ ਸੀਗੀ ਨਾ, ਸੁਖਬੀਰ ਬਾਦਲ ਨੇ ਥੋੜ੍ਹੀ ਬਣਾਈ ਹੈ ਕਮੇਟੀ।
ਹੂੰ। ਹੂੰ।
ਇਕਬਾਲ ਸਿੰਘ ਝੁੰਦਾ ਦੀ ਪ੍ਰਧਾਨਗੀ 'ਚ ਕਮੇਟੀ ਬਣੀ ਸੀਗੀ, ਉਹਦੀ ਰਿਪੋਰਟ ਹੈ।
ਹੂੰ।
ਰਿਪੋਰਟ ਕਿਹਦੇ ਕੋਲ ਹੈ?
ਹੂੰ।
ਹੁਣ ਕਹਿੰਦੇ ਵੀ ਝੁੰਦਾ ਕਮੇਟੀ ਦੀ ਰਿਪੋਰਟ ਇੰਪਲੀਮੈਂਟ ਕਰੋ, ਉਹ ਸਾਨੂੰ ਰਿਪੋਰਟ ਤਾਂ ਦੱਸੋ ਵੀ ਰਿਪੋਰਟ ਕੀ ਹੈ, ਤਾਂ ਗੱਲ ਬਣੇਗੀ।
ਹੂੰ ਹੂੰ
ਜੋ ਕੁਝ ਛਪਿਆ ਹੈ ਉਹ ਅਖਬਾਰਾਂ 'ਚ ਥਰੂ ਸੋਰਸਸ ਛਪਿਆ।
ਜੀ ਬਿਲਕੁਲ।
ਪਹਿਲਾਂ ਤਾਂ ਪਾਰਟੀ ਆਪਣੀ ਅਯਾਲੀ ਦੀ ਹੀ ਉਹ ਰਿਪੋਰਟ ਲੈ ਕੇ, ਉਹਨਾਂ ਦਾ ਹੱਕ ਹੈ ਲੈਣ ਦਾ, ਸ਼ਾਇਦ ਉਹ ਮੈਂਬਰ ਵੀ ਹੋਣਗੇ ਉਸ ਕਮੇਟੀ ਦੇ, ਅਤੇ ਈਵਨ ਜੇ ਮੈਂਬਰ ਨਾ ਵੀ ਹੋਣ ਅਤੇ ਅਸੈਂਬਲੀ ਪਾਰਟੀ ਦੇ ਗਰੁੱਪ ਦੇ ਮੈਂਬ ਚੀਫ ਹੋਣ ਕਰਕੇ ਇਹ ਤਾਂ ਉਹਨਾਂ ਦਾ ਹੱਕ ਹੈ ਰਿਪੋਰਟ ਮੰਗਣਾ, ਅਤੇ ਉਹ ਰਿਪੋਰਟ ਲੈਣ ਅਤੇ ਰਿਪੋਰਟ ਰਿਲੀਜ਼ ਕਰਨ, ਫਿਰ ਪਤਾ ਲੱਗਿਆ ਨਾ ਉਹਦੇ ਵਿੱਚ ਹੈ ਕੀ ਜਿਹੜਾ ਇੰਪਲੀਮੈਂਟ ਕੀਤਾ ਜਾਵੇ।
ਹੂੰ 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 ਉਹ 'ਚ ਹੈ ਕੀ ਅਸਲ? ਹੂੰ
ਇਹ ਤਾਂ ਨਹੀਂ ਕਿ ਜਿਹੜੀ ਓਰੀਜਨਲ ਰਿਪੋਰਟ ਸੀ ਕਿਤੇ ਬਦਲੀ ਗਈ ਹੋਵੇ।
ਬਿਲਕੁਲ, ਇਸ ਤਰ੍ਹਾਂ ਵੀ ਹੋ ਸਕਦਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਠੀਕ ਹੈ, ਚਲੋ ਬੀਜੇਪੀ ਦੇ ਨਾਲ ਇਹਨਾਂ ਦਾ ਪੁਰਾਣਾ ਗਠਬੰਧਨ ਸੀਗਾ, ਉੱਨੀ ਸੌ ਛਿਆਨਵੇਂ ਤੋਂ ਲੈ ਕੇ ਲਗਾਤਾਰ ਇਕੱਠੇ ਲੜਦੇ ਆਏ। ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਨੌ ਮਾਸ ਦਾ ਰਿਸ਼ਤਾ ਟੁੱਟ ਗਿਆ। ਪ੍ਰਧਾਨ ਮੰਤਰੀ ਮੋਦੀ ਪਟਿਆਲੇ ਆ ਕੇ ਇਹ ਗੱਲ ਕਹਿੰਦੇ ਨੇ, ਮੇਰੇ ਪੰਜਾਬ ਦੇ ਨਾਲ ਮੇਰਾ ਖੂਨ ਦਾ ਰਿਸ਼ਤਾ। ਨਾ ਉਹ ਕਿਤੇ ਖੂਨ ਦਾ ਰਿਸ਼ਤਾ ਲੋਕਾਂ ਨੇ ਉਸ ਦੇ ਉੱਤੇ ਵੋਟ ਪਾਈ ਹੈ ਤੇ ਨਾ ਨੌ ਮਾਸ ਦਾ ਰਿਸ਼ਤਾ ਟੁੱਟਣ ਤੋਂ ਬਾਅਦ ਅਕਾਲੀ ਦਲ ਨੂੰ ਵੋਟ ਪਾਈ ਹੈ। ਦੋਵੇਂ ਪਾਰਟੀਆਂ ਅਲੱਗ-ਅਲੱਗ ਹੋ ਕੇ ਲੜੀਆਂ ਨੇ। ਬੇਸ਼ੱਕ ਬੀਜੇਪੀ ਦਾ ਗ੍ਰਾਫ ਤਾਂ ਉੱਤੇ ਆ ਗਿਆ, ਪਰ ਅਕਾਲੀ ਦਲ ਦਾ ਇੱਕ ਸੀਟ ਉੱਤੇ ਹੀ ਸਿਮਟ ਜਾਣਾ, ਆਪਸ ਵਿੱਚ ਦੋਵੇਂ ਪਾਰਟੀਆਂ ਨੂੰ ਵੇਖੀਏ ਤਾਂ ਦੋਵਾਂ ਵਾਸਤੇ ਕਿੰਨਾ ਨੁਕਸਾਨਦਾਇਕ ਰਿਹਾ।
ਨਹੀਂ, ਬੀਜੇਪੀ ਦਾ ਕੋਈ ਨੁਕਸਾਨ ਨਹੀਂ ਹੋਇਆ।
ਜੇ ਇਕੱਠੇ ਹੁੰਦੇ ਤਾਂ ਕੀ ਫਾਇਦਾ ਲੈ ਸਕਦੇ ਸੀ? ਹੂੰ
ਜਿਹੜੀਆਂ ਇਹ ਸੀਟਾਂ ਦੋ ਇਹਨਾਂ ਦੀਆਂ ਸੀਗੀਆਂ, ਤੁਸੀਂ ਨੁਕਸਾਨ ਉਹਨੂੰ ਲੈਂਦੇ ਹੋ, ਅਸੀਂ ਉਹਨੂੰ ਨੁਕਸਾਨ ਉਸ ਢੰਗ ਦੇ ਨਾਲ ਨਹੀਂ ਲੈਂਦੇ।
ਹੂੰ ਹੂੰ
ਬੀਜੇਪੀ ਨੇ ਤਾਂ ਬਹੁਤ ਵੱਡਾ ਗੇਨ ਕੀਤਾ ਪੰਜਾਬ ਦੇ ਵਿੱਚ, ਉਹਨਾਂ ਦਾ ਵੋਟ ਸ਼ੇਅਰ ਵੱਧ ਕੇ ਅਠਾਰਾਂ ਪਰਸੈਂਟ ਹੋ ਗਿਆ ਕੱਲਿਆਂ ਦਾ,
ਹੂੰ ਜੀ ਹੂੰ
ਅਤੇ ਅਕਾਲੀ ਦਲ ਦਾ ਚੌਦਾਂ ਪਰਸੈਂਟ ਤੋਂ ਥੱਲੇ ਆ।
ਹੂੰ ਬਿਲਕੁਲ।
ਜਿਹੜੀ ਪਾਰਟੀ ਅਕਾਲੀ ਜਿਹਦਾ ਵੋਟ ਸ਼ੇਅਰ ਅਕਾਲੀ ਦਲ ਤੋਂ ਵੀ ਜ਼ਿਆਦਾ ਹੋ ਗਿਆ, ਜਿਹੜੀ ਪੰਜਾਬ ਦੀ ਕਿਸੇ ਵੇਲੇ ਨੁਮਾਇੰਦਾ ਪਾਰਟੀ ਸੀ, ਤੁਸੀਂ ਕਹਿੰਦੇ ਵੀ ਉਹਦਾ ਨੁਕਸਾਨ ਹੋ ਗਿਆ।
ਹੂੰ ਬਿਲਕੁਲ। ਹੂੰ
ਉਹਦਾ ਨੁਕਸਾਨ ਨਹੀਂ ਹੋਇਆ, ਉਹਦਾ ਫਾਇਦਾ ਹੋਇਆ।
ਹੂੰ
ਇਨ ਦੀ ਲਾਂਗ ਰਨ ਇਸ ਵੇਲੇ ਉਹ ਅਕਾਲੀ ਦਲ ਨਾਲੋਂ ਬਾਹਠ ਕੇ ਤਰੇਹਠ ਅਸੈਂਬਲੀ ਸੈਗਮੈਂਟਸ 'ਤੇ ਅੱਗੇ ਹੈ।
ਬਿਲਕੁਲ ਸਟਰੋਂਗ ਹੋਏ। ਹੂੰ ਬਿਲਕੁਲ
ਸੋ ਉਹਨਾਂ ਨੇ ਗੇਨ ਕਰ ਲਿਆ, ਜਦੋਂ ਸਤਾਈ ਦੀ ਇਲੈਕਸ਼ਨ ਆਏਗੀ ਉਹ ਇਹਨਾਂ ਤੋਂ ਬਹੁਤ ਅੱਗੇ ਹੋਣਗੇ। ਸੋ ਗੇਨ ਤਾਂ ਉਹਨਾਂ ਨੇ ਕੀਤਾ, ਅਕਾਲੀ ਦਲ ਨੇ ਲੂਜ਼ ਕੀਤਾ
ਬਿਲਕੁਲ। ਹੂੰ ਤੇ ਜੇ ਅਕਾਲੀ ਦਲ ਵਾਕਈ ਹੀ ਇਕੱਠਾ ਰਹਿ ਕੇ ਲੜ ਲੈਂਦਾ ਇਹਨਾਂ ਨਾਲ ਚੋਣਾਂ, ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਵਾਕਈ ਜਿੱਥੇ ਇੱਕ ਸੀਟ ਹੀ ਜਿਹੜੀ ਆਪਣੀ ਬਠਿੰਡੇ ਵਾਲੀ ਬਚਾ ਸਕੇ ਆ, ਤਾਂ ਕੁਝ ਸੀਟਾਂ ਹੋਰ ਵੀ ਖੱਟ ਲੈਂਦੇ ਜਾਂ ਇਹਨਾਂ ਦੇ ਪੱਲੇ ਕੁਝ ਹੋਰ ਵੀ ਆ ਜਾਂਦਾ?
ਨਹੀਂ। ਕਿਸ ਕਿਸ ਗੱਲ ਤੇ ਅਲਾਇੰਸ ਹੁੰਦੀ? ਅਲੱਗ ਤਾਂ ਹੋਏ ਸੀਗੇ ਫਾਰਮਰ ਦੇ ਇਸ਼ੂ ਤੇ, ਹਾਂਜੀ, ਅਤੇ ਜਿਹੜੇ ਚਾਰ ਵੋਟਾਂ ਪਈਆਂ ਫਿਰ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵੀ ਨਹੀਂ ਸੀ ਪੈਣੀਆਂ ਮੇਰੇ ਖਿਆਲ ਦੇ ਵਿੱਚ।
ਫਾਰਮਰਸ ਤੇ? ਹੂੰ ਹੂੰ
ਜੇ ਤੁਸੀਂ ਸਿਧਾਂਤ ਸਾਰਾ ਛੱਡ ਕੇ ਇਹ ਥੋੜ੍ਹੇ ਵੀ ਅੱਜ ਤੁਸੀਂ ਆਹ ਕਹਿ ਤਾ, ਕੱਲ੍ਹ ਨੂੰ ਆਹ ਕਹਿ ਤਾ, ਕੱਲ੍ਹ ਨੂੰ ਪਰਸੋਂ ਅਲਾਇੰਸ ਹੋ ਗਈ, ਪਾਰਟੀ ਇਸ ਤਰ੍ਹਾਂ ਥੋੜ੍ਹੀ ਚੱਲਦੀ ਆਉਂਦੀ ਹੈ।
ਹੂੰ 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 ਆਪਣੇ ਹੀ ਘਰ ਦੇ ਬੰਦੇ ਨੂੰ, ਯਾਨੀ ਕਿ ਆਦੇਸ਼ ਪ੍ਰਤਾਪ ਹੋਣੀ ਜਿਹੜੇ ਉਹਨਾਂ ਦੇ ਫੁੱਫੜ ਸੀ, ਜਵਾਈ ਸੀ ਬਾਦਲ ਸਾਹਿਬ ਹੋਣਾ ਦੇ, ਉਹਨਾਂ ਨੂੰ ਵੀ ਪਾਰਟੀ ਤੋਂ ਬਾਹਰ ਕਰ ਦਿੱਤਾ ਔਰ ਕਿਹਾ ਗਿਆ ਸੀ ਕਿ ਉਹਨਾਂ ਨੇ ਰਣਨੀਤੀ ਘੜਨੀ ਸ਼ੁਰੂ ਕਰ ਦਿੱਤੀ ਸੀ ਸੁਖਬੀਰ ਬਾਦਲ ਹੋਣਾ ਦੇ ਖਿਲਾਫ। ਸੂਤਰਾਂ ਦੇ ਹਵਾਲੇ ਤੋਂ ਸੁਖਬੀਰ ਬਾਦਲ ਨੂੰ ਜਦੋਂ ਪਤਾ ਲੱਗਾ ਤਾਂ ਆਪਣੇ ਹੀ ਪਰਿਵਾਰਕ ਮੈਂਬਰ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ। ਬੀਬੀ ਜਗੀਰ ਕੌਰ ਨੇ ਵੀ ਉਸ ਦਾ ਵਿਰੋਧ ਕੀਤਾ, ਸੁਖਦੇਵ ਸਿੰਘ ਢੀਂਡਸਾ ਨੇ ਵਿਰੋਧ ਕੀਤਾ, ਕਈ ਸੀਨੀਅਰ ਆਗੂ ਉਹਨਾਂ ਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਜਿਸ ਤਰ੍ਹਾਂ ਸਾਰਿਆਂ ਨੂੰ ਜੋੜ ਕੇ ਰੱਖਦੇ ਸੀ, ਕੋਈ ਮਨਮਟਾਵ ਵੀ ਪੈਦਾ ਹੁੰਦਾ ਸੀ ਉਸ ਨੂੰ ਖਤਮ ਕਰਨ ਦੇ ਵਿੱਚ ਸਿੱਧ ਹੁੰਦੇ ਸੀ, ਸੁਖਬੀਰ ਸਿੰਘ ਬਾਦਲ ਆਪਣੇ ਬਾਪ ਦੇ ਰਾਹ ਤੇ ਨਹੀਂ ਚੱਲ ਰਹੇ।
ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਹੀਂ ਸੀ ਕੋਈ ਵੀ
ਹੂੰ ਪਰ ਬੀਬੀ ਜਗੀਰ ਕੌਰ ਨੇ ਆਪ ਸਾਫ਼ ਕਿਹਾ।
ਮੁਹਿੰਮ ਚਲਾ ਰਿਹਾ। ਇੱਕ ਮਿੰਟ, ਮੈਂ ਗੱਲ ਕਲੀਅਰ ਕਰਦਾ। ਉਹ ਤਾਂ ਉਹ ਤਾਂ ਸਿਰਫ ਇਸ਼ੂ ਇੰਨਾ ਕੁ ਸੀ ਕਿ ਉਹ ਵਿਰਸਾ ਸਿੰਘ ਵਲਟੋਹਾ ਦੀ ਸਪੋਰਟ ਨਹੀਂ ਸੀ ਕਰ ਰਹੇ ਓਪਨਲੀ।
ਹੂੰ
ਤੇ ਜਦੋਂ ਵੀਹ ਸੌ ਉੱਨੀ 'ਚ ਬੀਬੀ ਜਗੀਰ ਕੌਰ ਨੇ ਇਲੈਕਸ਼ਨ ਲੜੀ ਹੈ, ਤੁਸੀਂ ਉਦੋਂ ਵੀ ਦੇਖ ਲਓ ਨਾ, ਵੀਹ ਸੌ ਉੱਨੀ ਦੇ ਵਿੱਚ ਵੀ ਉਹਨੇ ਆਪਣੇ ਹਲਕੇ ਦੇ ਵਿੱਚ ਕੋਈ ਮੀਟਿੰਗ ਨਹੀਂ ਸੀ ਕਰਵਾਈ।
ਹੂੰ ਹੂੰ
ਉਹਨੇ ਕਿਹਾ ਸੀ ਕਿ ਮੈਂ ਆਪਣੇ ਆਪ ਜੋ ਕਰਨਾ ਕਰ ਦੂੰਗਾ, ਤੁਸੀਂ ਬੀਬੀ ਜਗੀਰ ਕੌਰ ਨੂੰ ਪੁੱਛ ਕੇ ਦੇਖੋ।
ਹੂੰ ਜੀ।
ਤੇ ਹੁਣ ਵੀ ਉਹਨੇ ਕਿਹਾ ਸੀ ਵੀ ਮੈਂ ਇੱਥੇ ਕਾਨਫਰੰਸ ਨਹੀਂ ਕਰਾਉਣੀ ਕੋਈ।
ਹੂੰ
ਗੱਲ ਤਾਂ ਇੰਨੀ ਕੁ ਸੀਗੀ। ਤੇ ਸੁਖਬੀਰ ਸਿੰਘ ਬਾਦਲ ਨੇ ਆ ਮੀਟ ਕੋਰ ਕਮੇਟੀ ਦੀ ਮੀਟਿੰਗ 'ਚ ਕਿਹਾ, ਮੈਂ ਦੋ ਤਿੰਨ ਵਾਰੀ ਗਿਆ ਘਰ, ਇਹ ਕਮੈਂਟ ਆਇਆ ਸੀਗਾ ਇੱਕ ਲੀਡਰ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ, ਕਹਿੰਦੇ ਵੀ ਲੋਕ ਇਹ ਕਹਿ ਰਹੇ ਆ ਕਿ ਜਿਹੜਾ ਬੰਦਾ ਆਪਣੀ ਭੈਣ ਦਾ ਨਹੀਂ ਹੋਇਆ ਉਹ ਸਾਡਾ ਕੀ ਹੋਏਗਾ।
ਬਿਲਕੁਲ।
ਹਾਂਜੀ, ਜੇ ਇੱਥੇ ਤੱਕ ਗੱਲ ਹੋਈ ਹੈ, ਮਸਲਾ ਸਿਰਫ ਵਿਰਸਾ ਸਿੰਘ ਵਲਟੋਹਾ ਦੀ ਟਿਕਟ ਦਾ ਸੀਗਾ।
ਹੂੰ
ਜੇ ਟਿਕਟ ਸੁਖਬੀਰ ਆਪਣੇ ਕਿਸੇ ਹੋਰ ਨੂੰ ਦਿੱਤੀ ਹੋਈ ਹੁੰਦੀ, ਆ ਦੇਖਦਾ ਵੈਸੇ ਵੀ ਲੋ ਪ੍ਰੋਫਾਈਲ ਲੀਡਰ ਹੈਗਾ ਉਹ, ਇਸ ਤਰ੍ਹਾਂ ਕਦੇ ਬਹੁਤ ਐਕਟਿਵ ਹੋਇਆ ਨਹੀਂ, ਲੇਕਿਨ ਠੀਕ ਹੈ ਉਹਨਾਂ ਦੀ ਕੋਈ ਹੋਰ ਵੀ ਗੱਲ ਹੋ ਸਕਦੀ ਬੰਦੇ।
ਹੂੰ ਰਵਨੀਤ ਬਿੱਟੂ ਲੰਬਾ ਸਮਾਂ, ਸਾਰੀ ਉਮਰ ਹੀ ਤੁਸੀਂ ਕਹਿ ਲਓ ਆਪਣੇ ਕਾਂਗਰਸ ਦੇ ਵਿੱਚ ਉਹਨਾਂ ਨੇ ਕੱਟੀ, ਪੰਜਾਹਵੇਂ ਸਾਲ ਦੇ ਗੇੜ ਦੇ ਵਿੱਚ ਆ ਕੇ ਉਹਨਾਂ ਨੇ ਬੀਜੇਪੀ ਦਾ ਪੱਲਾ ਫੜ ਲਿਆ। ਠੀਕ ਹੈ, ਜਿਹੜੇ ਜਿਹੜੇ ਅਰੈਸਟ ਕੀਤੇ ਹੋਏ ਆ ਸਾਡੇ ਸਿੱਖ ਆਗੂ ਨੇ, ਜਿਨ੍ਹਾਂ ਨੂੰ ਖਾੜਕੂਵਾਦ ਦੇ ਵਿੱਚ ਵੀ ਗਿਣਿਆ ਜਾਂਦਾ, ਉਹਨਾਂ ਦੇ ਉਹਨਾਂ ਨੇ ਸਹਿਮਤੀ ਜਤਾ ਦਿੱਤੀ ਕਿ ਸਰਕਾਰ ਦੇ ਨਾਲ ਅਸੀਂ ਗੱਲਬਾਤ ਕਰਕੇ ਉਹਨਾਂ ਨੂੰ ਰਿਹਾਈ ਦੇਣ ਦੇ ਵਿੱਚ ਮਦਦਗਾਰ ਸਾਬਤ ਹੋਵਾਂਗੇ। ਅਜਿਹੇ ਸਿਨੈਰੀਓ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਹੈ ਕਿ ਰਵਨੀਤ ਬਿੱਟੂ ਇਕੱਲਾ ਤਾਂ ਹੈ ਨਹੀਂ ਜਿਹਨੇ ਲੋਕ ਸਭਾ ਦੇ ਵਿੱਚ ਆਪਣੀ ਪਾਰਟੀ ਚੇਂਜ ਕੀਤੀ ਹੈ ਇਲੈਕਸ਼ਨ ਦੇ ਵਿੱਚ।
ਹੂੰ ਹੂੰ
ਨੈਸ਼ਨਲ ਲੈਵਲ 'ਤੇ ਲੈ ਲਓ ਕਿੰਨੇ ਹੈ, ਬਾਈ ਤਾਂ ਪੰਜਾਬ ਦੇ ਵਿੱਚ ਹੈ।
ਹੂੰ
ਉਹਦੀ ਸਟੇਟ ਸਟੇਟਮੈਂਟ ਉਹਦੇ ਪੜ੍ਹੋ, ਉਹਨੇ ਕਿਹਾ ਕਿ ਜੇ ਕੇਂਦਰ ਸਰਕਾਰ ਉਹਨਾਂ ਨੂੰ ਰਿਲੀਜ਼ ਕਰਨਾ ਚਾਹੁੰਦੀ ਹੈ ਤੇ ਅਸੀਂ ਕੋਈ ਉਹਦੇ 'ਚ ਹਰਡਲ ਨਹੀਂ ਪਾਉਣਾ।
ਸਟੇਟਮੈਂਟ ਸੀ। ਹੂੰ ਅੜਿੱਕਾ ਨਹੀਂ ਪਾਵਾਂਗੇ।
ਦੇਖੋ, ਪਹਿਲੀ ਗੱਲ ਤਾਂ ਜਿਹੜਾ ਕਿਹਾ ਜਾ ਰਿਹਾ ਵੀ ਉਹਨਾਂ ਦੇ ਜੇਲ੍ਹ ਟਰਮ ਪੂਰੀ ਹੋ ਗਈ, ਉਹ ਗਲਤ ਹੈ।
ਹੂੰ
ਉਹ ਜਿਹੜਾ ਨੈਰੇਟਿਵ ਇਹ ਬਣਾਇਆ ਜਾ ਰਿਹਾ ਵੀ ਇਹਨਾਂ ਦੀ ਟਰਮ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਜੀ, ਇਹਨਾਂ ਨੂੰ ਰਿਲੀਜ਼ ਕਰੋ, ਸਜ਼ਾ ਕਿਸੇ ਦੀ ਪੂਰੀ ਨਹੀਂ ਹੋਈ।
ਹੂੰ ਉਹ ਕਿਵੇਂ?
ਉਹ ਤਾਂ ਉਹਨਾਂ ਦੇ ਉਹਨਾਂ ਦੇ ਵਕੀਲ ਨੂੰ ਪੁੱਛ ਲਓ, ਜਿਹੜੇ ਉਹਨਾਂ ਦੇ ਵਕੀਲ ਹੈਗੇ, ਉਹ ਤੁਹਾਨੂੰ ਸਾਰਾ ਸਮਝਾ ਦੇਣਗੇ ਵੀ ਜੇਲ੍ਹ ਸਜ਼ਾ ਨਹੀਂ ਪੂਰੀ ਹੋਈ।
ਹੂੰ
ਗੱਲ ਇਹ ਹੈ ਕਿ ਉਹਨਾਂ ਨੂੰ ਪੱਚੀ ਪੱਚੀ ਸਾਲ ਹੋ ਗਏ ਜੇਲ੍ਹ ਦੇ ਵਿੱਚ ਤੇ ਉਹਨਾਂ ਨੂੰ ਰਿਲੀਜ਼ ਕਰ ਦੇਣਾ ਚਾਹੀਦਾ।
ਹੂੰ ਜੀ। ਅਗਲਾ ਸਵਾਲ ਮੇਰਾ ਰਹਿੰਦਾ ਹੈ ਰਾਮ ਰਹੀਮ ਦੇ ਨਾਲ। ਡੇਰਾ ਮੁਖੀ ਰਾਮ ਰਹੀਮ, ਜੋ ਕੁਝ ਹੋਇਆ ਸੀ ਸਭ ਕੁਝ ਉਸ ਤੋਂ ਵਾਕਫ ਹਾਂ। ਪਰੋਲ ਦੀ ਹੁਣ ਫਿਰ ਇੱਕੀ ਦਿਨ ਦੀ ਮੰਗ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਅਕਾਲੀ ਦਲ ਹੋਵੇ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਹਰ ਕੋਈ ਉਹਦਾ ਵਿਰੋਧ ਕਰਦਾ ਆਇਆ ਕਿ ਉਸ ਨੂੰ ਪਰੋਲ ਨਹੀਂ ਦੇਣੀ ਚਾਹੀਦੀ। ਕਿਸ ਤਰ੍ਹਾਂ ਸਿਆਸੀ ਧਿਰਾਂ ਸਮੇਂ-ਸਮੇਂ ਤੇ ਰਾਮ ਰਹੀਮ ਨੂੰ ਪਰੋਲ ਦੇ ਉੱਤੇ ਬਾਹਰ ਆਉਣ 'ਚ ਮਦਦਗਾਰ ਸਾਬਤ ਹੁੰਦੀਆਂ?
ਨਹੀਂ, ਜਿਹੜੇ ਪਰੋਲ ਦੇਣਾ ਹੈ ਇਹ ਤਾਂ ਸਰਕਾਰੀ ਫੈਸਲਾ ਹੁੰਦਾ ਹੈ।
ਹਾਈ ਕੋਰਟ ਦਾ ਵੀ ਹੈ।
ਹਾਂ, ਇਹ ਤਾਂ ਪਾਰਟੀਆਂ ਦੇ ਵਿੱਚ ਕੋਈ ਰੋਲ ਨਹੀਂ ਹੈ।
ਹੂੰ
ਹਰਿਆਣਾ ਗੌਰਮੈਂਟ ਨੇ ਪੈਰੋਲ ਦੇਣੀ ਹੈ, ਬੀਜੇਪੀ ਨੇ ਪੈਰੋਲ ਨਹੀਂ ਦੇਣੀ।
ਹੂੰ ਨਹੀਂ ਦੇਣੀ।
ਜੇ ਸਰਕਾਰ ਨੇ ਪੈਰੋਲ ਦੇਣੀ ਹੈ ਉਹ ਇਸ਼ੂ ਅਲੱਗ ਹੈ, ਸਰਕਾਰ ਕਿਸੇ ਦੇ ਵੀ ਹੋ ਸਕਦੀ ਹੈ।
ਹੂੰ ਹੂੰ
ਹਾਂਜੀ, ਉਹ ਲੀਗਲ ਇਸ਼ੂ ਹੈ, ਉਹ ਸਰਕਾਰਾਂ ਨੇ ਦੇਖਣਾ ਹੈ।
ਹੂੰ
ਤੇ ਹਾਈ ਕੋਰਟ ਦੇ ਵਿੱਚ ਕੇਸ ਹੈ, ਜਿਹੜਾ ਕੋਰਟ ਦੇ ਵਿੱਚ ਕੇਸ ਹੋਵੇ ਮੈਂ ਉਹ 'ਤੇ ਕਮੈਂਟ ਨਹੀਂ ਕਰਦਾ।
ਉਹ 'ਚ ਕਮੈਂਟਰੀ ਨਹੀਂ ਕਰ ਸਕਦੇ। ਠੀਕ ਹੈ।
ਰਾਮ ਰਹੀਮ ਨੂੰ ਮਾਫੀ ਦੇਣਾ ਅਕਾਲੀ ਦਲ ਵਾਸਤੇ ਸਭ ਤੋਂ ਵੱਡੀ ਇੱਕ ਗਲੇ ਦੀ ਹੱਡੀ ਜਿਹੜਾ ਬਣਦਾ ਰਿਹਾ। ਕਿਹਾ ਗਿਆ ਕਿ ਜੋ ਉਹਨਾਂ ਨੇ ਮਾਫੀ ਦਿੱਤੀ ਹੈ ਉਸ ਦੇ ਕਰਕੇ ਹੀ ਸਭ ਕੁਝ, ਭਾਵੇਂ ਉਹ ਪਾਰਟੀ ਦਾ ਹਾਸ਼ੀਏ ਤੇ ਆਣਾ ਹੋਵੇ ਜਾਂ ਪਾਰਟੀ ਦੇ ਖਿਲਾਫ ਬਗਾਵੀ ਜਿਹੜੇ ਸੁਰ ਆ ਉਹ ਉੱਠਣੇ ਹੋਣ, ਇਹ ਅਜਿਹੇ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਜੇ ਪ- ਪਾਰਟੀ ਦਾ ਇਹ ਹਾਲ ਹੋਇਆ ਓਵਰ ਦੀ ਈਅਰ, ਤੇ ਇੱਕ ਵੱਡਾ ਫੈਕਟਰ ਇਹ ਸੀਗਾ, ਉਹ ਗਲਤੀ ਹੋਈ ਹੈ ਤੇ ਉਹ ਗਲਤੀ ਨੂੰ ਮੰਨਣਾ ਚਾਹੀਦਾ ਹੈ।
ਹੂੰ ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਅਸੀਂ ਉੱਥੇ ਜਾ ਕੇ ਕਿਹਾ ਸੀਗਾ, ਤੁਸੀਂ ਵੀ ਦੇਖੀ ਹੋਣੀ ਉਹ ਵੀਡੀਓ ਜਦੋਂ ਹੱਥ ਜੋੜ ਕੇ ਉੱਥੇ ਖੜੇ ਸੀ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ, ਕਿ ਅਣਜਾਣੇ ਦੇ ਵਿੱਚ ਜੇਕਰ ਸਾਡੇ ਕੋਲ ਕੋਈ ਗਲਤੀ ਹੋਏ ਅਸੀਂ ਮਾਫੀ ਮੰਗਦੇ ਹਾਂ।
ਉਹ ਤਰੀਕਾ ਨਹੀਂ ਹੈ ਮਾਫੀ ਮੰਗਣ ਦਾ।
ਉਸ ਦਾ ਫਿਰ ਜਾਇਜ਼ ਤਰੀਕਾ ਕੀ ਹੋ ਸਕਦਾ?
ਉਹ ਜਿਹੜੇ ਅਕਾਲ ਤਖਤ ਵਾਲੇ ਆ ਤੁਹਾਨੂੰ ਸਮਝਾ ਦੇਣਗੇ, ਉਹ ਪ੍ਰੋਪਰ ਪ੍ਰੋਸੀਜਰ ਆ ਉਹਦਾ ਵੀ ਮਾਫੀ ਕਿਵੇਂ ਮੰਗਣੀ ਹੈ, ਉਹ ਅਕਾਲ ਤਖਤ ਤੇ ਪੇਸ਼ ਹੋ ਕੇ ਮੰਗਣੀ ਪੈਂਦੀ ਹੈ।
ਹੂੰ ਹੂੰ
ਜਿਹੜਾ ਪ੍ਰੋਸੀਜਰ ਹੈ ਉਹ ਸਭ ਨੂੰ ਪਤਾ ਹੈ,
ਹੂੰ ਤੇ ਫਿਰ ਉਸੇ ਪ੍ਰੋਸੀਜਰ ਨੂੰ ਇਹ ਪੰਥਕ ਪਾਰਟੀ ਫੋਲੋ ਕਰਨ ਦੇ ਵਿੱਚ ਕਿਉਂ ਨਹੀਂ ਆ ਰਹੀ?
ਉਹ ਜਵਾਬ ਉਹ ਦੇ ਸਕਦੇ, ਮੈਂ ਇਹਦੇ ਬਾਰੇ ਜਵਾਬ ਨਹੀਂ ਦੇ ਸਕਦਾ ਵੀ ਕਿਉਂ ਨਹੀਂ।
ਹੂੰ ਤੁਹਾਨੂੰ ਲੱਗਦਾ ਬੀਇੰਗ ਅ ਜਰਨਲਿਸਟ ਜੇ ਵਾਕਈ ਸੁਖਬੀਰ ਸਿੰਘ ਬਾਦਲ ਅਜਿਹੀ ਰਵਾਇਤ ਅਨੁਸਾਰ ਹੀ ਮਾਫੀ ਮੰਗਦੇ ਨੇ ਤਾਂ ਪਾਰਟੀ ਦੀ ਹੋਂਦ ਨੂੰ ਬਚਾਇਆ ਜਾ ਸਕਦਾ?
ਨਹੀਂ, ਇਹ ਇਕੱਲਾ ਇਸ਼ੂ ਨਹੀਂ ਹੈ, ਉਹਦੇ 'ਚ ਹੋਰ ਵੀ ਇਸ਼ੂ ਹੈ। ਇੱਕ ਇਸ਼ੂ ਇਹ ਹੈ, ਮੈਂ ਤਾਂ ਇਹ ਕਹਿ ਰਿਹਾ ਇੱਕ ਇਸ਼ੂ ਇਹ ਹੈ, ਉਹ ਤੁਹਾਨੂੰ ਟੋਟਲ ਆਪਣੀ ਪਾਰਟੀ ਦੀ ਫੰਕਸ਼ਨਿੰਗ ਰਿਵਿਊ ਕਰਨੀ ਪਏਗੀ ਉਹਦੇ ਵਾਸਤੇ।
ਹੂੰ ਠੀਕ ਹੈ।
ਵੱਡਾ ਇਸ਼ੂ ਇੱਕ ਹੀ ਹੈ।
ਹੂੰ ਬਹੁਤ ਬਹੁਤ ਸ਼ੁਕਰੀਆ ਜਗਤਾਰ ਜੀ, ਤੁਸੀਂ ਸਾਡੇ ਨਾਲ ਜੁੜੇ।
Thank you ਜੀ।
ਸੋ ਉਮੀਦ ਕਰਦੇ ਹਾਂ ਜੋ ਅਕਾਲੀ ਦਲ ਨਾਲ ਰਿਲੇਟਡ ਪੰਥਕ ਸਵਾਲ ਸੀਗੇ, ਜਿਸ ਤਰ੍ਹਾਂ ਦੇ ਬਗਾਵੀ ਸੁਰ ਜਿਹੜੇ ਬਗਾਵਤੀ ਸੁਰ ਜਿਹੜੇ ਪਾਰਟੀ 'ਚ ਉੱਠ ਰਹੇ ਸੀ, ਸਾਰੇ ਮੁੱਦਿਆਂ ਦੇ ਉੱਤੇ ਅਸੀਂ ਬੜੀ ਹੀ ਡੂੰਘਾਈ ਦੇ ਨਾਲ ਝਾਤ ਮਾਰੀ ਹੈ। ਸੋ ਆਪਣੀ ਰਾਏ ਕਮੈਂਟ ਦੇ ਜ਼ਰੀਏ ਸਾਡੇ ਤੱਕ ਜ਼ਰੂਰ ਪਹੁੰਚਾਉਂਦੇ ਰਹੋ। ਅਸੀਂ ਉਮੀਦ ਕਰਦੇ ਹਾਂ ਤੁਸੀਂ ਆਪਣਾ ਸੁਝਾਅ ਸਾਡੇ ਤੱਕ ਜਲਦ ਭੇਜੋਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਫਿਲਹਾਲ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਹੁਣ ਤੁਹਾਡੇ ਤੋਂ ਆਗਿਆ ਲੈ ਰਹੇ ਹਾਂ। ਮਿਲਾਂਗੇ ਇੱਕ ਨਵੇਂ ਸ਼ੋਅ ਦੇ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ।